ਦਿਖਾ ਕੀ ਤੋੜਿਆ, ਦਿਖਾ ਕੀ ਤੋੜਿਆ। ਆ ਭਈਆ ਪੰਨੀ।
ਹੋਰ ਇਹਦਾ ਕਹਿੰਦਾ ਪੈਂਟ ਪੜਵਾ।
ਹਾਂ, ਨਿਸ਼ਾਨੀ ਲਿਜਾਵੇ ਘਰੇ ਵੀ ਨੱਚੇ ਦੀ।
ਕਹਿੰਦਾ ਪੈਂਟ ਪੜਵਾ ਫੇਰ ਨੁਕਸਾਨ ਮੰਨਦਾ ਇਹ, ਉਹ ਨਹੀਂ
ਹੈਂ, ਮੰਨਦਾ ਨਹੀਂਗਾ, ਅਸੀਂ ਨਹੀਂ ਮੰਨਦਾ। ਉਹ ਤੁਹਾਡੀ ਕੋਲ ਲੈ ਜਾਂ ਡੂਰੀ ਕਿਆ ਮਾਤਾ ਆ? ਕੌਣ ਬਰੋਬਰ ਬੋਲੂ ਮੇਰੇ ਤਾਏ ਦੇ? ਆ ਯਾਰ ਦੇਖ ਕਿਉਂ ਓਏ, ਉਹ ਬਲਦ ਖੁੱਲੇ ਫਿਰਦਾ ਤਾਂ ਕਿਸੇ ਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਅੱਜ ਦਾ ਵਲੌਗ ਇਹ ਵੀਡੀਓ ਵਾਲੇ ਦਿਨ ਦਾ ਨਹੀਂ ਹੋਊਗਾ, ਜਿੰਨਾ ਕੁ ਮੈਥੋਂ ਹੋਇਆ ਹਨਾ ਉਹਨਾਂ ਕੁ ਮੈਂ ਕੈਪਚਰ ਕਰੂੰਗਾ ਮੂਵਮੈਂਟ ਕੋਈ ਵੀ। ਆਪਣੇ ਯਾਰ ਬੇਲੀ ਦਾ ਵਿਆਹ ਮਿੱਤਰ ਦਾ, ਪਿੰਡ ਨਮੋਲ ਤੋਂ, ਤੇ ਅਮਰਤ ਰਮਾਣਾ, ਤੇ ਜਾ ਕੇ ਤੁਹਾਨੂੰ ਉੱਥੇ ਦਿਖਾਉਂਦੇ ਆ ਕੀ ਸਮਾਚਾਰ ਆ। ਤੇ ਕੱਪੜਾ ਲੀੜਾ ਵਿੱਚ ਸਿੱਟ ਲਿਆ ਗੱਡੀ ਦੇ, ਤਿਆਰ ਹੋਵਾਂਗੇ ਨਮੋਲ ਜਾ ਕੇ, ਕਿਉਂਕਿ ਬਾਈ ਰਾਹ 'ਚ ਨਾ ਜਿਹੜਾ ਕੱਪੜਾ ਲੀੜਾ ਯਾਰ ਉਹ 'ਚ ਕੰਫਰਟੇਬਲ ਨਹੀਂ ਫੀਲ ਹੁੰਦਾ ਜਦੋਂ ਥੋੜ੍ਹਾ ਜਿਹਾ ਜਾਣਾ ਹੁੰਦਾ। ਇੱਕ ਗੱਲ ਹੋਰ ਆ, ਪਤਾ ਨਹੀਂ ਤੁਹਾਡੇ ਸਾਰਿਆਂ ਨਹੀਂ ਐ ਹੁੰਦਾ ਉਹ, ਪਤਾ ਨਹੀਂ ਮੇਰੇ ਨਾਲ ਇਕੱਲੇ ਨਾ ਹੁੰਦਾ, ਵੀ ਜੇ ਕਿਤੇ ਜਾਣਾ ਹੈ ਜਦੋਂ ਕੱਪੜੇ ਪਾ ਲਈਏ ਫਿਰ ਅੱਚ ਵੀ ਲੱਗ ਜਾਂਦੀ ਹੈ, ਜਾਂ ਤਾਂ ਘਰੋਂ ਤੁਰੋ ਜਾਂ ਸਿੱਧਾ ਪੈਲਸ 'ਚ ਜਾਓ। ਵੀ ਮੈਂ ਪਤਾ ਨਹੀਂ ਕੀ ਚੱਕਰ ਹੈ, ਜਦੋਂ ਮੈਂ ਤਾਂ ਕੱਪੜੇ ਪਾ ਲਾਂ ਭਾਈ ਮੈਨੂੰ ਤਾਂ ਅੱਚ ਵੀ ਲੱਗਦੀ ਹੈ, ਮੈਂ ਤਾਂ ਖੜ੍ਹ ਨਹੀਂ ਸਕਦਾ ਕਿਤੇ। ਐਂ ਮੈਂ ਪਹਿਲਾਂ ਬੁੜੀਆਂ ਨੂੰ ਕਹਿਣਾ ਹੁੰਦਾ ਵੀ ਜੇ ਬੁੜੀਆਂ ਨਾਲ ਜਾਣਾ ਵੀ ਭਾਈ ਮੈਨੂੰ ਉਦੋਂ ਦੱਸੋ ਜਦੋਂ ਤੁਸੀਂ ਗੱਡੀ 'ਚ ਬਹਿ ਗਈਆਂ, ਮੈਂ ਫੇਰ ਕੱਪੜੇ ਪਾਉਂਗਾ। ਆਪਾਂ ਤੋਂ ਨਹੀਂ ਭਾਈ ਖੜਿਆ ਜਾਂਦਾ। ਹੈਗੇ ਨੇ ਆ ਟੀਮ ਮੈਂਬਰ ਵੀ ਹੈਗੇ ਨੇ ਆਪਣੇ ਹੀ ਸਾਰੇ, ਮੈਂ ਉਹਦੇ ਅਸੀਂ ਗੱਲਾਂ ਕਰਦੇ ਤੀ ਵੀ ਯਾਰ ਹਨਾ ਕੱਪੜੇ ਪਾ ਕੇ ਨਹੀਂ ਖੜਿਆ ਜਾਂਦਾ, ਅੱਚ ਵੀ ਲੱਗ ਜਾਂਦੀ ਹੈ। ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਬੰਦੇ ਨੂੰ ਅੱਚ ਵੀ ਲੱਗਦੀ ਹੈ ਕੱਪੜੇ ਪਾ ਕੇ ਖੜਨ ਨਾਲ, ਕਿਉਂਕਿ ਜਦੋਂ ਕਿਤੇ ਆਉਣਾ ਜਾਣਾ ਮੌਕਾ ਹੀ ਬਸ ਉਦੋਂ ਉਹਦੀ ਪਾਵੇ ਕੱਪੜੇ, ਜਦੋਂ ਤੁਰਨਾ ਗੱਡੀ ਦਾ ਗੇਅਰ ਪਾਉਣਾ ਜਾਂ ਮੋਟਰਸਾਈਕਲ ਤੇ ਚੜ੍ਹਨਾ। ਪਹਿਲਾਂ ਤਾਂ ਉਹ ਵੀ ਨਾਸ ਮਾਰਨਾ ਕੱਪੜੇ ਦਾ, ਪਾ ਹੀ ਨਹੀਂ ਪਤਾ ਇੱਧਰ ਪਾ ਕੇ ਕੱਪੜੇ ਕਣਕ 'ਚ ਦੇ ਆਈ ਦੋ ਗੇੜੇ ਕੇ ਮਾੜਾ ਜਿਹਾ ਪਾਣੀ ਦੇਖ ਆਈ, ਇਹ ਇਹੋ ਜਿਹਾ ਕੁਛ ਚੱਲਦਾ ਰਹਿੰਦਾ ਆਪਣੇ ਜੱਟਾਂ ਦਾ। ਤੇ ਗੁੱਸਾ ਕਰਿਓ ਨਾ ਕਿਸੇ ਗੱਲ ਦਾ, ਜੇ ਕਿਸੇ ਨੂੰ ਗੱਲ ਮਾੜੀ ਲੱਗੀ। ਤੇ ਹੁਣ ਚੱਲਦੇ ਆਂ, ਮੈਂ ਤੁਹਾਨੂੰ ਪਹਿਲਾਂ ਹੀ ਕਹਿਣਾ ਬਾਈ, ਇਹ ਨਹੀਂ ਪਤਾ ਮਿੰਟ ਚਾਰ ਦਾ ਰਹਿ ਜੇ ਵਲੌਗ, ਇਹ ਨਹੀਂ ਪਤਾ ਚਾਲੀ ਦਾ ਬਣ ਜੇ, ਕਿਉਂਕਿ ਉੱਥੇ ਮੂਡ ਤੇ ਡਿਪੈਂਡ ਆ। ਜੇ ਕੋਈ ਗੱਲਬਾਤ ਹੋਊਗੀ ਖਾਧੀ ਪੀਤੀ ਚ ਫਿਰ ਤਾਂ ਵਲੌਗ ਬਣ ਗਏ, ਠੀਕ ਹੈ। ਜੇ ਰਹਿ ਗਏ ਸੋ ਵੀ ਫਿਰ ਭਾਈ ਵਲੌਗ ਬਣਾ ਵੀ ਲਵਾਂਗੇ, ਫਿਰ ਕੋਈ ਗੱਲ ਨਹੀਂ। ਚਲੋ ਫਿਰ ਆਪਾਂ ਨਮੋਲ ਚੱਲੀਏ। ਓ ਮਾਈ ਗॉड, ਤੇਲ ਵਾਲੀ ਬੱਤੀ ਆ ਗਈ ਬਈਆ। ਚੱਲ ਕੋਈ ਗੱਲ ਨਹੀਂ, ਉੱਥੇ ਤੱਕ ਤਾਂ ਜਾਊ ਛੱਲੋ। ਸਾਲਾ ਇਹ ਵੀ ਭਾਈ ਔਖਾ ਹੀ ਆ ਤੇਲ ਤੂਲ ਦਾ ਵੀ ਹੈ ਨਾ। ਪਾਪੇ ਦਾ ਕਹਿਣਾ ਪਹਿਲਾ ਗੇਅਰ ਮੋਰ ਨੂੰ ਜਦੋਂ ਗੱਡੀ ਤੋਰਨੀ ਆ। ਓ ਵਾਹਿਗੁਰੂ, ਹੁਣ ਭਾਈ ਬਾਏ ਕਰਨੀ ਪਊ ਆਪਾਂ ਨੂੰ ਇਹ। ਸੁੱਖ ਚ ਜਾਈਏ ਭਾਵੇਂ ਦੁੱਖ ਚ ਨਾ ਖੜੀਦਾ। ਨਾ ਨਾ ਗਲਤ ਹੋਇਆ ਤਾਂ ਗਲਤ ਹੋ ਗਿਆ ਕੰਮ, ਗਲਤ ਹੋ ਗਿਆ। ਕੌਣਾ ਗੁਣਾ ਲਾ ਲਈ ਉਹਦੇ ਨਾਲ, ਕਹਿੰਦੇ ਤੇਲ ਘੱਟ ਖਾਣ ਲੱਗ ਜਾਂਦੀ ਆ। ਤਿੰਨ ਟਰਾਲੇ ਚੱਲਦੇ ਨੇ ਇਹਦੇ ਇਹਦੇ ਮੇਰੀ ਗੱਲ ਸੁਣ, ਹੈਲੋ, ਤਿੰਨ ਟਰਾਲੇ ਨੇ ਕੈਨੇਡਾ ਚ। ਹਾਂ ਹਾਂ, ਇਹਦਾ ਬਾਲਾ ਕੰਜੂਸ ਆ ਬੰਦਾ, ਇਹ ਨਹੀਂ ਦੁੱਕੀ ਲਾਉਂਦਾ ਕਿਸੇ ਪਾਸੇ।
ਭਜਾ ਲਿਆ ਓਏ, ਅੱਜ ਭਜਾ ਲਿਆ ਮੰਗੀ।
ਆ ਬਹਿ ਜਾ ਇੱਥੇ।
ਜੀ ਇਹੋ ਜਿਹਾ ਕੁਝ ਪਾਉਣਾ ਹੁੰਦਾ ਆਪਦਾ ਅੱਡਾ ਆ ਕਰੋ, ਸਾਡੇ ਨਾਲ ਕੋਈ ਬੈਠਣ ਦਾ ਫਾਇਦਾ ਨਹੀਂ ਆ ਆਪਦਾ ਪੈਂਟ ਕੋਟ ਵਾਲਿਆਂ ਦਾ।
ਹੈ। ਚੱਲ ਕੋਈ ਨਾ, ਤਾਂ ਲੋਟ ਹੋ ਜੂ।
ਹਾਂ, ਤੈਨੂੰ ਦੱਸਤੀ ਗੱਲ। ਆਸਾ ਲੱਗ ਗਿਆ ਬੂਰ ਜਿਹਾ ਹਨਾ ਕੋਟ ਤੇ, ਕੁਛ ਨਹੀਂ ਹੁੰਦਾ।
ਕੋਈ ਨਾ, ਸੈਲਰ ਚ ਉੱਥੇ ਆਪਾਂ ਉਹ ਕਰਾਂਗੇ, ਸੈਲਰ ਚੇਂਜ ਕਰ ਦਾਂ।
ਆਪਾਂ ਰਾਤ ਜਦੋਂ ਬੱਤਾ ਜਾ ਪਿਆਉਣਗੇ ਉਦੋਂ ਝਾੜ ਲੈ। ਪਹਿਲਾਂ ਟਰਾਲੀ ਆਈਆਂ ਕੋਲੇ ਲਾ ਕੇ ਵਿੱਚ ਧਰ ਕੇ ਉੱਡ ਆਏ ਆ।
ਹਾਂ, ਦੋਣੇ ਦਾ ਕਹਾਣਾ ਸੈਲਰ ਦਾ ਮਾਲਕ ਦਾ ਮਾਗਰ ਬੈਠਾ, ਸੈਲਰ ਚੇਂਜ ਕਰਦਾ ਹੀ ਕੋਈ ਨਾ।
ਜਾ ਕੇ ਦਿਖਾਉਣਾ ਤੁਹਾਨੂੰ ਰੰਗ ਢੰਗ।
ਨਹੀਂ ਲੱਗੀ ਬਸ।
ਵੀਰ ਜੀ ਵਿਆਹੁਣ ਚੱਲਿਆ,
ਹੂੰ।
ਵੀ ਆਉਣ ਚੱਲਿਆ।
ਵੀਰ ਜੀ ਤਾਂ ਮਗਰਲੀ ਗੱਡੀ ਜਾਓ ਦਿਖਾਉਣਾ ਦਾ ਹਈ ਤਾਂ
ਡਰਾਈਵਰ ਆ, ਪਾਲ ਬਣਿਆ ਹੋਇਆ ਤਾਂ ਉਧਰ ਝਾਕ ਰਿਹਾ, ਐ ਦੇਖ ਨਹੀਂ ਰਿਹਾ ਆਲੇ ਦੁਆਲੇ।
ਮੈਂ ਬੁਲਾ ਨਾ ਤੈਨੂੰ ਗੱਲ ਦੱਸਦੀ, ਡਰਾਈਵਰ ਬੰਦੇ ਨੂੰ ਛੇੜੀ ਦਾ ਨਹੀਂ ਹੁੰਦਾ। ਹੂੰ ਚਲਾਉਣ ਦੇ ਨੂੰ ਸਹੀ ਜਾ ਰਿਹਾ ਹੈ। ਓਏ ਆ ਜਾਓ ਹੁਣ। ਉਹ ਉਹਦਾ ਉਹਦਾ ਤਾਂ ਉਲਝਿਆ ਰਹਿੰਦਾ ਕੁਛ ਨਾ ਕੁਛ, ਕੋਟ ਲਾ ਲਿਆ ਕੁਛ ਨਾ ਕੁਛ ਕੱਪੜਿਆਂ ਤੇ, ਕਿਹੜੇ ਕਦੇ ਪਾਏ ਨੇ ਨੇ।
ਕੀ ਕਰਦਾ
ਪਾਣੀ ਆ ਉਹਦੀ ਕੱਢ ਕੇ ਖੜ ਜਾਂਦਾ। ਉਹ ਦੇਖ ਲੈ, ਦੇਖ ਲੈ।
ਇਹਦਾ ਸਾਲਾ ਇੱਕ ਤਾਂ ਨਾ
ਹਜੇ ਤਾਂ ਕੁਝ ਖਾਦਾ ਵੀ ਨਹੀਂ, ਕੀ ਡੋਲ ਲਿਆ?
ਹਜੇ ਤਾਂ ਆ ਕੀ ਖੜਿਆਂਗੇ, ਹਜੇ ਤਾਂ ਆ ਕੀ ਖੜਿਆ। ਪਹਿਲੀ ਮੇਰੇ ਸਾਲੇ ਨੇ ਕਿਵੇਂ ਗੱਚ ਕਰ ਲਿਆ ਹੈ।
ਕੋਈ ਲੂੰ ਜੇ ਲੱਗ ਗਿਆ ਉਹਦੇ ਨਾਲ।
ਹੈ ਨਹੀਂ ਵਿਆਹ ਬੂਚ ਲਿਆਉਣ ਵਾਲੇ ਤੁਸੀਂ।
ਚੁੱਪ ਕਰ ਜਾ, ਇਹੋ ਜਿਹੀਆਂ ਚੀਜ਼ਾਂ ਨਹੀਂ ਬਲੌਗ ਚ ਪਾਉਂਦੇ ਹੁੰਦੇ।
ਹਾਂ ਆਹੋ। ਆ ਪੁਸ਼ਪ ਆਇਆ ਮੁੰਨੀ, ਇਹ ਮੁੰਨੀ ਨੂੰ ਪਛਾਣਿਆ? ਮੁੰਨੀ ਬਹੁਤ ਘੱਟ ਬੜੀ ਵੀਡੀਓ, ਮੁੰਨੀ ਬਹੁਤ ਘੱਟ ਵੀਡੀਓ ਚ ਆਈ ਆ, ਇੱਕ ਨਾ ਦੀ ਵੀਡੀਓ ਚ ਆਈ ਆ ਮੁੰਨੀ ਇਹ।
ਵਧੀਆ ਗੱਲ। ਲੈ ਫੋਟੋ ਐਨਕਾਂ ਦੀ ਫੋਟੋ ਖਿਚਾਉਣੀ, ਫੋਟੋ ਕਰਾਉਣੀ ਆ ਮੈਨੂੰ, ਐਨਕਾਂ ਦੇ ਦੇ।
ਮਾੜੀ ਮੋਟੀ ਨਾ ਐਂ ਦੇਖ ਲਿਆ ਕਰ ਵੀ ਤੈਨੂੰ ਲਿਆਇਆ ਕੌਣ ਆ ਵਿਆਹ ਚ। ਬੱਸ ਬੱਸ ਤੇ ਚੜ ਦੂੰ ਮੈਂ ਜਾਂਦੇ ਹੋਏ ਨੂੰ।
ਫੇਰ ਕੀ ਹੋਇਆ? ਕੋਈ ਨਹੀਂ, ਐਨਕਾਂ ਦੇ ਯਾਰ।
ਮਾੜਾ ਮੋਟਾ ਸੈਲਫ ਰਿਸਪੈਕਟ ਨਹੀਂ ਹੈਗੀ ਬੰਦੇ 'ਚ ਯਾਰ, ਰਿਸਪੈਕਟ ਹੀ ਨਹੀਂ ਕਰਦਾ ਯਾਰ।
ਕੀ ਆਦਾ, ਕੀ ਕਹਿੰਦਾ ਹੈਗਾ ਇਹ ਹੈ? ਜਿਹੜਾ ਆ ਪਿੱਛੇ ਚਾ ਕੇ ਨਾ ਐ ਖਿੱਚ ਦੂੰ ਮੈਂ।
ਹਾਂ ਆ ਸਾਲਾ
ਐ ਹੋਈ ਉਧਰ ਦੇਖਾਂ, ਖਿੱਚ ਕੇ ਦੇਖਾਂ। ਤੇ ਆਹ ਨਹੀਂ ਦੇਖੀ, ਆਹ ਖਿੱਚਦਾ ਏ, ਦੇਖਿਆ, ਦੇਖੀ ਖਿੱਚਦਾ ਏ।
ਖਿੱਚਦੇ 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 ਖਿੱਚਦੇ। ਓਏ ਆ ਦੇਖ ਯਾਰ ਕਿੰਨਾ
ਓਏ ਤੱਕ ਆਊ ਸੇ ਹੁਣ
ਲਾਲੀ ਤਾਂ ਕੁੜਤਾ ਪਜਾਮੀ ਪਾ ਲਿਆ ਕਰ, ਉਹ ਤਾਂ ਵਧੀਆ ਨਹੀਂ ਲੱਗਦਾ ਇਹ।
ਤੂੰ ਤਾਂ ਮੱਚਦਾ ਯਾਰ,
ਇੱਧਰ ਤਾਂ ਬਾਲਾ ਹੋ
ਲੈ ਬਾਈ ਫੜ, ਅੱਧੇ ਘੰਟੇ 'ਚ ਮੇਰੇ ਕੋਲੇ ਆਇਆ ਮੇਰੀ ਐਨਕ, ਤੈਨੂੰ ਗੱਲ ਦੱਸਤੀ ਮੈਂ।
ਮੱਚਦਾ ਤੂੰ ਤਾਂ।
ਉਧਰ ਦੇਖ ਤੂੰ ਜੱਸ ਡੋਰੀ ਦੇਖ, ਮਿੱਤਲ ਰਸੋਈ ਵਾਲਾ। ਆਉਂ ਤਾਰੀਫ ਕਰਨੀ ਬਣਦੀ ਆ ਤੇਰੀ, ਸੋਹਣਾ ਲੱਗਦਾ ਸਾਡੇ ਸਾਰਿਆਂ ਚ, ਸਾਡੇ ਸਾਰਿਆਂ ਚ। ਹਾਂ ਉਹ ਖੜੇ ਹੋ ਮਾੜਾ ਜਿਹਾ ਇੱਥੇ ਸਾਰੇ। ਓਏ ਲਾਡੀ ਖੜੀ ਮਾੜਾ ਸਾਰੇ।
ਇੱਕ ਮਿੰਟ ਆ।
ਚੱਲ ਬੇਈਮਾਨ ਨਾ ਵੀ ਫੋਟੋ ਨਾ ਖਿੱਚ ਲੈ। ਤੇ ਮੁੰਡੇ ਰੰਗ ਬੰਨ ਦੇ ਬੰਨ ਦੇ ਬੰਨ ਤੇ ਕਿਆ ਵਿਆਹ ਲਾ ਲਾਡੀ ਵਿਚੋਲੇ ਜਿਹਨੂੰ ਲਈ ਮੇਰੇ ਕੋਲੇ, ਵਿਚੋਲੇ ਜਿਹਨੂੰ।
ਵਾਹ ਜੀ ਵਾਹ, ਕੀ ਹਾਲ ਹੈ ਜੀ?
ਓ ਵਾਹ ਓਏ ਵਾਹ, ਕਿਵੇਂ ਕਾਹਨੂੰ ਯਾਰ ਅੱਜ ਨਾਜਰਾਂ ਲਵਾਏਗਾ?
ਵਧੀਆ ਵਧੀਆ।
ਟਿੱਕਾ ਟੁੱਕਾ ਲਾਵਾਂ ਤੇਰੇ ਪਰਾਂ ਲਿਜਾ ਕੇ, ਨਾਜਰਾਂ ਲਵਾ ਲੀਆਂ ਨਹੀਂ।
ਨਾ ਨਾ ਬਸ ਇੰਨਾ।
ਬਹੁਤ ਵਧੀਆ, ਹੋਰ ਕਿਵੇਂ ਬਾਈ? ਬਹੁਤ ਵਧੀਆ, ਬਹੁਤ ਵਧੀਆ। ਕਿੱਥੇ ਆ ਓਏ ਉਹ ਸਾਲਾ?
ਤੇਰੀ ਬਾਲੀ ਹਵਾ ਵੱਧ ਗਈ, ਬਾਲੀ ਹਵਾ ਵੱਧ ਗਈ ਤੇਰੀ ਹੈ। ਹਾਂ ਹੈ
ਤੂੰ ਤਾਂ ਜਾਨ, ਤੂੰ ਤਾਂ ਮੇਰੀ ਜਾਨ।
ਉਹ ਤੁਹਾਡੀ ਵੱਲ ਲੈ ਜਾਂ ਡੋਰੀ
ਲੈ ਜਾ।
ਕਹਿ ਮਾਤਾ ਆ ਕੌਣ ਬਰੋਬਰ ਬੋਲੂ ਮੇਰੇ ਤਾਏ ਦੇ। ਸਾਰੇ ਆ ਗਏ, ਮਿਲ ਸਾਰਿਆਂ ਨੂੰ। ਹੋਰ ਬਾਈ ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਹੈ ਬਈ? ਠੀਕ ਹੈ, ਵਧੀਆ ਵਧੀਆ।
ਹਾਂ ਬਾਈ ਇੱਧਰ ਥੋੜੇ ਜਿਹੇ ਹੋਤੀ ਹੈ, ਗੁੱਸਾ ਨਾ ਕਰੀ।
ਹੈ ਨਾ ਨਾ ਗੁੱਸਾ ਨਹੀਂ, ਮੈਂ ਉਹਨੂੰ ਕਿਹਾ ਸੀ ਮੈਂ ਧਰ ਵਾਲੀ ਗੱਡੀ 'ਚ।
ਇੱਕ ਗੱਲ ਆ, ਅੱਜ ਗਰਦ ਕੱਢੀ ਪਈ ਆ ਟੌਰ ਟੂਰ ਵਾਲੀ ਤਾਂ ਹੈ।
ਹਾਂ ਹੋਰ ਹੋਰ ਠੌਰ ਵਾਲੀ ਕਦੇ ਕਦੇ ਨਹਾਉਣੇ ਆ, ਫਿਰ ਉਹਦੇ ਕਰਕੇ ਫਰਕ ਪੈ ਜਾਂਦਾ। ਹੋਰ ਠੀਕ ਹੈ?
ਵਿਆਹ ਵਿਆਹਲੇ ਨੂੰ ਵਧਾਈਆਂ ਦੇਣੀਆਂ ਨੇ ਹਜੇ ਸਾਡੇ ਵੱਲੋਂ ਭਾਈ।
ਹਾਂ ਹਾਂ, ਬਹੁਤ ਬਹੁਤ ਵਧਾਈਆਂ ਭਾਈ ਸਾਰਿਆਂ ਨੂੰ। ਹੈ ਹਾਂ ਹਾਂ, ਜ਼ਿੰਮੇਵਾਰੀ ਵਾਲਾ ਆਂਦਾ ਉਹ ਮੁੰਡਾ ਨਿਕਲਿਆ ਆ।
ਅਮਰਤ ਨੂੰ ਜੇ ਬਲੌਗ ਦੇਖੂਗਾ ਬਹੁਤ ਬਹੁਤ ਵਧਾਈਆਂ। ਤੇ ਉਧਰ ਮੰਗੀ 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 ਭਗਵਾਨਪੁਰੇ ਵਾਲਾ ਵੀ ਉਧਰ ਝੂਮਰ ਪਾ ਰਿਹਾ ਹੈਗਾ। ਮਾਣਾ ਘਰ ਕਿਵੇਂ ਆ? ਠੀਕ ਹੈ। ਅੱਜ ਡੱਕਣਾ ਮੰਡੀਆ ਢੱਠੇ ਮੂੰਹ ਚੰਗਾ ਤਾਂ ਆ ਚੱਲੀਏ। ਇਹ ਬਾਈ ਹੁਣ ਇਹ ਨਹੀਂ, ਇਹ ਤਾਂ ਮੇਰਾ ਸਾਲਾ ਕਾਸ਼ਦੀਪ ਹੋਰਾਂ ਨੇ ਕਰਤਾ ਜਿਹੜਾ ਕੁਛ ਨਹੀਂ ਕਰਨਾ ਸੀ।
ਐਸਾ ਹਮਾਰੇ ਸਾਥ ਹੀ ਕਿਉਂ ਹੋਤਾ ਹੈ?
ਹੈਂ
ਐਸਾ ਹਮਾਰੇ ਸਾਥ ਹੀ ਕਿਉਂ?
ਇਹਦੀ ਜ਼ਿੰਮੇਵਾਰੀ ਆ ਇਹਦੇ ਬਾਂਦਰ ਦੀ।
ਕਿਹਨੇ ਕਰਿਆਗਾ? ਕਿਹਨੇ ਕਰਿਆ ਇਹ?
ਇਹਨੇ ਆਨੇ ਆਦੇ ਬਾਂਦਰ ਜਾਂ ਮਾਰਨਾ ਕੰਨ ਤੇ ਰੱਖੜਾ ਇਹਦੇ।
ਅੱਜ ਨਾ ਕਹੇ ਵਿਚੋਲਾ ਅੱਜ।
ਓਹੋ ਗਲਤੀ ਹੋ ਗਈ, ਗਲਤੀ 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 ਨਹੀਂ ਗਲਤੀ ਹੋ ਗਈ, ਗਲਤੀ।
ਬਾਰੇ ਬਾਰੇ ਕੱਢ ਬਾਹਰ, ਚੱਲ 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 ਬਾਰੇ ਗੱਡੀ ਦੀ ਚਾਬੀ ਫੜਾਈ।
ਅੱਛਾ ਮੈਨੂੰ ਪਤਾ ਨਹੀਂ ਸੀ ਬਾਈ, ਮੈਨੂੰ ਪਤਾ ਨਹੀਂ ਸੀ।
ਦੱਸਣਾ ਚਾਹੁੰਦੇ ਆ ਜਿਹੜਾ ਸਾਰਾ ਕਾਰਜ ਇਹ ਰਚਿਆ, ਠੀਕ ਆ, ਇਹ ਸਾਰੀ ਵੀਰ ਦੀ ਰਹਿਨਮਾਈ ਹੇਠ ਆ।
ਅੱਜ ਤੱਕ ਅੱਜ ਤੱਕ ਅੱਜ ਤੱਕ ਦਸੇ ਕਿਉਂ ਚ ਨੇ ਭੱਜੇ ਨਹੀਂ ਦਸੇ।
ਇਹ ਝੂਠ ਮੰਨਿਆ ਜਾਊਗਾ, ਇਹ ਲੋਕਾਂ 'ਚ ਝੂਠ ਮੰਨਿਆ ਜਾਊਗਾ।
ਇਹ ਵਿਚੋਲਾ ਸੱਚੀ ਵਿਚੋਲਾ ਅੱਜ ਇਹ।
ਦਸੇ ਕਿਉਂ ਚ ਨੇ ਅੱਜ?
ਸਣੇ ਲੱਤਾਂ ਨੇ, ਸਣੇ ਸਣੇ ਲੱਤਾਂ ਨੇ।
ਹਾਂ, ਸਣੇ ਲੱਤਾਂ ਗਿੱਟਿਆਂ ਤੱਕ।
ਬਹੁਤ ਬਹੁਤ ਧੰਨਵਾਦ, ਕਾਰਜ ਰਾਸ਼ਾ ਕਰਤਾ। ਆ ਦੇ ਦੇ ਬਈ ਲਵਾਈਏ ਅਸੀਂ।
ਮੈਂ ਇਹਨੂੰ ਪੈਰੀ ਨੂੰ ਆਖਿਆ ਸੀ, ਮੈਂ ਆਪਦੇ ਵਾਲੀ ਗੱਡੀ 'ਚ ਰੱਖ ਲੈ, ਭੈਣ ਦਾ ਪਤਾ ਨਹੀਂ ਕੀ ਉਹਦੀ ਗੱਡੀ 'ਚ।
ਲਾਓ ਜ਼ੋਰ ਲਾਓ, ਕੁਛ ਨਹੀਂ ਹੁੰਦਾ, ਵਾਧੂ ਟਾਈਮ ਆਪਣੇ ਕੋਲੇ।
ਮੁੰਡੇ ਨੂੰ ਖੜਾ ਲੋ, ਇਹ ਦੱਸ ਦਿੰਦਾ ਕਹਿੰਦਾ ਸੁਨੇਹਾ ਆ ਗਿਆ।
ਇਹ ਕਾਸ਼ਦੀਪ ਕਰਦਾ ਸਾਰਾ ਕੰਮ। ਓ ਤੁਸੀਂ ਤਾਂ ਜਾ ਕੇ ਠੰਡਾ ਠੰਡਾ ਪੀ ਲਓ, ਅਸੀਂ ਤਾਂ ਕੰਮ ਕਰਨਾ ਹੈ। ਕੰਜਰੋ ਡੱਕ ਲੋ। ਹੋਰ ਹੁਣ ਤਾਇਆ ਤਾਇਆ ਚੜਾਈ ਦੇਖ ਜੱਟ ਦੀ ਅੱਜ ਬੱਲਾ ਨਾ ਚੜਾਈ ਪੂਰੀ ਆ। ਤਾਂ ਮੈਂ ਕਹਿੰਦਾ ਕਾਹਨੂੰ ਹੁੰਦਾ ਹਾਂ ਆ ਯਾਰ ਦੇਖ ਕਿਉਂ ਓਏ, ਉਹ ਬਲਦ ਖੁੱਲਿਆ ਫਿਰਦਾ ਤਾਂ ਕਿਸੇ ਦਾ, ਉਹ ਬਲਦ ਖੁੱਲਿਆ ਫਿਰਦਾ ਕਿਸੇ ਦਾ, ਉਹ ਦੇ ਓਲੇ ਫਿਰਦਾ ਸੰਗਲ ਲਈ, ਉਹਦੇ ਥੱਲੇ ਪੈ ਗਿਆ ਹੁਣ ਉਹ। ਇਹ ਕਿਹਦਾ ਖੁੱਲ ਗਿਆ ਆ? ਕਿਹਦਾ ਖੁੱਲਿਆ ਫਿਰਦਾ ਤਾਂ ਓਏ? ਇਹਦੇ ਪਾਵਰ ਸਰ ਸਰ ਦੇਖ ਕਿਵੇਂ ਕਰਦਾ, ਦੇਖ ਕਿਵੇਂ ਕਰਦਾ ਤਾਂ ਇਹ ਹੈ। ਲਿਆ ਨਾ ਸੰਗਲ ਪਾਈ ਇਹਦੇ, ਦੇਖ ਆ ਆ ਗਿਆ, ਦੇਖ ਕਿਉਂ ਹੈਂ।
ਬਰਸੀਨ ਦਾ ਭਰਿਆ ਹੋਵੇ ਜਾਂ ਚਾਰ ਦਾ ਰੇੜਾ, ਉਹ ਚ ਵਸਾ ਲੈ ਇਹਨੂੰ। ਇਹਦਾ ਮੇਰਾ ਸਾਲਾ ਕੀ ਪ- ਪਾਸੇ ਮਾਰੂ ਇਹ ਉਹ ਚ, ਪਾਸੇ ਮਾਰੂ ਇਹ ਬਰਸੀਨ ਵਾਲੇ ਰੇੜੇ ਚ। ਹੁਣ ਹੁਣ ਲੜੂ ਉਹ।
ਲੈ ਵੀ ਬਾਈ ਨੇ ਇੱਕ ਵਾਰੀ ਤਾੜੀ ਮਾਰੋ ਦੱਬ ਕੇ।
ਉਹ ਯਾਰ ਕਿਆ ਬਾਤ ਆ।
ਬਹੁਤ ਵੱਡੇ ਹੌਸਲੇ ਦੀ ਗੱਲ ਹੈ ਹਨਾ।
ਲੈ ਗਏ ਹੁਣ ਉਹਨੂੰ, ਲੈ ਗਏ ਹੁਣ ਨਹੀਂ ਆਉਂਦਾ।
ਲਵ you ਯਾਰ, ਜਿਉਂਦਾ ਰਹਿ। ਖੁਸ਼ੀ ਹੈ ਯਾਰ, ਜੇ ਤੁਹਾਡੀ ਰੂਹ ਹੀ ਨਾ ਖੁਸ਼ ਹੋਈ ਫਾਇਦਾ ਨਹੀਂ ਬਈ ਹਨਾ।
ਉਹਨੂੰ ਲੈ ਗਏ ਹੁਣ।
ਲੈ ਕੇ ਹੁਣ ਹੁਣ ਚੱਲੂਗਾ ਇਹਦਾ ਕੰਮ, ਹੁਣ ਚੱਲੂਗਾ।
ਸੋ ਸਲਾਈਡ ਗਰੁੱਪ ਲੌਂਗੋਵਾਲ ਸਾਡੇ ਵੀਰ ਜਿੰਨੇ ਪਹੁੰਚੇ ਆ, ਬਹੁਤ ਸਾਰੀ
ਉਹ ਲਿਆਉਂਦੇ ਨੇ ਉਧਰ, ਲਿਆਉਂਦੇ ਨੇ ਉਧਰ ਹੀ, ਦਿਖਾ ਮੜਾ ਜਾ। ਮੂਸੇ ਵਾਲਾ ਲਾ
ਖਾਨ ਨੂੰ ਲੈ
ਤੁਹਾਡੇ
ਵੀਰ ਆ ਰਿਹਾ, ਉਧਰ ਹੀ ਦਿਖਾ
ਇਹ
ਵੱਲੋਂ ਆਈਆਂ।
ਲੈ।
ਸਾਲਾ ਬਲੌਗ ਬੰਦ ਕਰਾ ਦੇਗਾ।
ਸੋ ਤੁਹਾਡੇ ਵੱਲੋਂ ਹੁਣ ਤੁਹਾਡੀਆਂ ਡਿਮਾਂਡਾਂ ਆਪਣੇ ਆਪਣੇ ਗੀਤ ਅਸੀਂ ਚਲੋ ਫਿਰ ਆਓ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਫਰੈਂਡ ਡੀਜੇ
ਨਹੀਂ ਨਹੀਂ ਨਾ ਚੱਲ।
ਉਹ ਦੋ ਦੋ ਤਿੰਨ ਜਣੇ ਲਾ ਕੇ ਲਏ ਨੇ ਸਟੇਜ ਤੋਂ।
ਸੰਗਰੂਰ। ਸੋ ਨੈਣੋ ਜੀ ਤੁਸੀਂ ਚਾਹੋ ਨਾ ਹੁਣ ਆ ਹੀ ਜਾਓ ਬਸ, ਬਹੁਤ ਮਿਹਰਬਾਨੀ। ਹਾਂਜੀ ਡੀਜੇ ਪਲੇ ਕਮਾਨ
ਓਏ ਓਏ ਹੋ ਜਾਂਦਾ, ਹੋ ਜਾਂਦਾ।
ਇੱਕੀਆਂ ਸਾਲਾਂ ਦੇ ਜੱਟ ਨੂੰ।
ਲਾ ਦੇ ਓਏ, ਲਾ ਦੇ ਓਏ, ਲਾ ਦੇ, ਲਾ ਦੇ, ਲਾ ਦੇ।
ਓਕੇ ਜੀ, ਗੁਰਪ੍ਰੀਤ ਮਾਨ ਸਾਹਿਬ, ਸਾਡਾ ਸਲਾਈਡ ਗਰੁੱਪ ਲੌਂਗੋਵਾਲ।
ਜਮਾ ਦਾਣੇ ਦਾ ਕੰਮ, ਦਾਣੇ ਤੇ।
ਸੋ ਬਾਹਲੇ ਵਿਰਲੇ ਜੇ ਕਰੀ ਬੈਠਾ, ਨਾਲ ਦੀ ਨਾਲ
ਬਾਕੀ ਇਹ ਦਰਸ਼ਕ ਦੱਸਣ ਵੀ ਕਿਵੇਂ ਦੀ।
ਹਾਂ ਆਹਾ, ਕਲੇਮ ਕਲੇਮ।
ਆਉਂਦੇ ਕਰ। ਹਾਂ
ਇਹਦੀ ਰੀ ਰੂਲ ਬਣਾਈ ਐ ਤਾਂ ਪੰਜ ਸੌ ਲੈਣਾ ਨਾਲੇ ਜੁਰਮਾਨਾ ਇਹਨੂੰ।
ਪੱਟੀ ਮੇਜ਼ ਕਰਤੀ ਸਾਰੀ ਰੀਲ ਦੀ।
ਓਏ ਇਹਦੀ ਬਣਾਉਣੀ ਬਣਾਉਣੀ ਨੇ ਇਹਦੀ ਇਹਦੀ ਬਣਾਉਣੀ ਕੁਛ ਨਹੀਂ ਬਣਾਉਣਾ, ਜੁਰਮਾਨਾ ਤੇਰੇ ਤੇ ਮੇਰੇ ਸਾਲਿਆ।
ਮੈਂ ਜੀ ਕੈਮਰਾਮੈਨ ਲਾਪਰੀ ਸਿੰਘ ਨਮੋਲ ਤੋਂ।
ਹਾਂ, ਇਹ ਮੁੰਡੇ ਨੇ ਅੱਜ ਫੋਟੋਗ੍ਰਾਫੀ ਕਰੀ ਆ, ਹਜੇ ਕੈਮਰੇ ਵਾਲੇ ਨੇ ਘੱਟ ਕਰੀਆਂ ਨੇ ਤਾਂ ਵਾਲੀਆਂ ਕਰਤੀਆਂ।
ਸੋਹਣੀ ਕਰੀ ਆ ਬਈ, ਸੋਹਣੀ ਕਰੀ ਆ।
ਹੋਰ ਦੱਸ, ਇਹ ਮੁੰ- ਤੈਨੂੰ ਸਲਾਮੀ ਦਵਾਉਂ ਸਾਰਿਆਂ ਤੋਂ, ਖੜ ਜਾ ਬਣਾ।
ਉਹ ਤਿਆਰ।
ਦੀਆਂ ਤਾਰਾਂ ਹਟਦੇ ਨੇ, ਗ- ਗਰਮੋ ਗਰਮੀ ਹੋ ਕੇ ਹਟਦੇ, ਗਰਮੋ ਗਰਮੀ।
ਜਦੋਂ ਇਹ ਜਿਹੇ
ਦਾ ਦਾ ਕਿਉਂ ਮੇਰੇ ਸਾਲੇ ਦਾ ਨੀਵਾ ਕਰਤਾ ਨਿਸ਼ਾਨੀਆਂ ਨੇ। ਆ ਪਿਆ ਟੁੱਟਿਆ ਭੰਨਿਆ ਭੰਨਿਆ, ਦਿਖਾ ਤੂੰ, ਦਿਖਾ ਕੀ ਤੋੜਿਆ, ਦਿਖਾ ਕੀ ਤੋੜਿਆ। ਆ ਭਈਆ ਭੰਨੀ।
ਨਵੀਆਂ ਨੇ ਬਾਈ। ਹੋਰ ਇਹਦਾ ਕਹਿੰਦਾ ਪੈਂਟ ਪੜਵਾ, ਇਹ ਕਹਿੰਦਾ ਪੈਂਟ ਪੜਵਾ ਫੇਰ।
ਹਾਂ, ਨਿਸ਼ਾਨੀ ਲਿਜਾਵੇ ਘਰੇ ਵੀ ਨੱਚੇ ਦੀ।
ਉਹ ਨਹੀਂ ਨੁਕਸਾਨ ਮੰਨਦਾ ਇਹ, ਉਹ ਨਹੀਂ ਨੁਕਸਾਨ।
ਹੈਂ, ਮੰਨਦਾ ਨਹੀਂਗਾ। ਹਾਂ, ਅਸੀਂ ਨਹੀਂ ਮੰਨਦਾ।
ਆ ਜਾਓ ਜੀ, ਆ ਜਾਓ।
ਠੀਕ ਆ, ਆ ਜਾ, ਚਲੋ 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 ਚਲੋ।